ਹੁਣ ਵੀਰੇ ਆਪਾਂ ਤੁਸੀਂ ਆਹ ਡਰੈਗਨ ਲਾਇਆ ਵਾ ਹਨਾ, ਵੀ ਇਹ ਡਰੈਗਨ ਮੈਂ ਵੀ ਲੱਗਿਆ ਦੇਖਿਆ ਵੀਡੀਓ 'ਚ, ਦਰਸ਼ਕ ਵੀ ਦੇਖਦੇ ਆ ਵੀ ਪੋਲਾਂ 'ਤੇ ਹੀ ਲੱਗਿਆ ਹੁੰਦਾ ਅੱਠ ਅੱਠ ਦਸ ਦਸ ਫੁੱਟ ਤੇ, ਤੁਸੀਂ ਲੰਮੀ ਲਾਈਨ ਲਾ ਰੱਖੀ ਆ, ਇਹਦਾ ਕੀ ਸਿਸਟਮ ਆ?
ਹਾਂਜੀ। ਹਾਂਜੀ। ਇਹਨੂੰ ਨਾ ਟ੍ਰੈਲਿਸ ਮੈਥਡ ਕਹਿੰਦੇ ਨੇਗੇ।
ਠੀਕ ਹੈ ਵੀਰੇ।
ਆਪਾਂ ਪੰਜਾਬ 'ਚੋਂ ਸਭ ਤੋਂ ਪਹਿਲਾਂ ਇਹ ਸਿਸਟਮ ਆਪਾਂ ਨੇ ਹੀ ਡਿਵੈਲਪ ਕੀਤਾ ਹੋਇਆ ਹੈਗਾ ਅਤੇ ਸਾਰਾ ਸੈਟਅਪ ਵੀ ਆਪਾਂ ਹੀ ਕਰਦੇ ਹੈਗੇ।
ਠੀਕ ਹੈ ਬਾਈ ਜੀ। ਠੀਕ ਆ।
ਇਹਦਾ ਸਿਸਟਮ ਇਹ ਹੈਗਾ, ਜਿਹੜਾ ਡਰੈਗਨ ਆ ਨਾ, ਇੱਕ ਉਹ ਰਿੰਗ 'ਤੇ ਲੱਗਦਾ ਹੈਗਾ।
ਠੀਕ ਆ।
ਰਿੰਗ ਦਾ ਇਹ ਸਿਸਟਮ ਹੈਗਾ ਵੀ ਰਿੰਗ ਦੇ ਵਿੱਚ ਨਾ ਇਨਕਮ ਬਹੁਤ ਘੱਟ ਆਉਂਦੀ ਹੈ ਅਤੇ ਖਰਚਾ ਜ਼ਿਆਦਾ ਹੋ ਜਾਂਦਾ ਹੈਗਾ।
ਵੀ ਬੂਟੇ ਘੱਟ ਹੁੰਦੇ ਨੇ, ਝਾੜ ਵੀ।
ਹਾਂ, ਇਹ ਇਹਦੀ ਜਿਹੜੀ ਕਮਾਈ ਹੈਗੀ, ਇਹ ਲਗਰਾਂ ਦੇ ਹਿਸਾਬ 'ਤੇ ਹੈਗੀ।
ਠੀਕ ਹੈ ਵੀਰੇ।
ਜਿੰਨੀਆਂ ਨੰਬਰ ਆਫ ਬ੍ਰਾਂਚਿਸ ਹੋਣਗੀਆਂ, ਉਨੇ ਹੀ ਨੰਬਰ ਆਪਾਂ ਨੂੰ ਫਰੂਟ ਜ਼ਿਆਦਾ ਮਿਲੂਗਾ।
ਮੰਨ ਲਾ ਫਰੂਟ ਇਹਦੇ ਐਂਡ ਤੇ ਹੀ ਲੱਗਣਾ ਕੱਲੀ?
ਨਹੀਂ, ਜਿੱਥੇ ਜਿੱਥੇ ਕੰਡਾ ਹੈਗਾ।
ਅੱਛਾ, ਜਿੱਥੇ ਜਿੱਥੇ ਕੰਡਾ।
ਹਾਂ, ਉਹ ਨੰਬਰ ਆਫ ਬ੍ਰਾਂਚਿਸ ਫੇਰ ਜ਼ਿਆਦਾ ਹੋਣਗੀਆਂ ਜੇ ਆਪਣੇ ਕੋਲ ਪਲਾਂਟ ਜ਼ਿਆਦਾ ਹੋਊਗਾ।
ਠੀਕ ਆ। ਪਲਾਂਟ ਜ਼ਿਆਦਾ ਹੋਣਗੇ।
ਉਹਦੇ ਵਿੱਚ ਗੈਪ ਵੀ ਮੰਨ ਲਓ ਵੀ ਅੱਠ ਫੁੱਟ 'ਤੇ ਜਿਹੜਾ ਉਹ ਰਿੰਗ ਵਾਲਾ ਪੋਲ ਲੱਗਦਾ, ਉਹ ਵਿਚਾਲੇ ਸਪੇਸ ਵਿਹਲੀ ਰਹਿ ਜਾਂਦੀ, ਉਹ ਕਿਸੇ ਕੰਮ ਦੀ ਨਹੀਂ ਹੈ। ਇਹ ਆਪਾਂ ਨੇ ਸਾਰਾ ਹੀ ਕਵਰ ਕੀਤਾ ਹੋਇਆ ਹੈਗਾ।
ਹੂੰ। ਹਾਂ, ਅੱਠ ਫੁੱਟ ਦੇ ਵਿੱਚ ਲਾ ਲਓ, ਤੁਹਾਡੇ ਦਸ ਬੂਟੇ ਐਕਸਟਰਾ ਆ ਗਏ।
ਹਾਂ, ਉਹ ਉਹ ਫਰੂਟ ਐਕਸਟਰਾ ਹੋ ਗਿਆ ਜੀ।
ਠੀਕ ਹੈ ਬਾਈ।
ਤੁਸੀਂ ਇਹ ਮੰਨ ਲਓ ਵੀ ਇਹ ਅਸੀਂ ਇਹ ਟਰਾਇਲ ਵਜੋਂ ਇੱਕ ਲਾਈਨ ਹੀ ਲਾਈ ਸੀ, ਪੰਜ ਸੌ ਬੂਟਾ ਸਿਰਫ।
ਠੀਕ ਹੈ ਬਾਈ ਜੀ।
ਇਹ ਪੰਜ ਸੌ ਬੂਟੇ 'ਚੋਂ ਹਰ ਸਾਲ ਦੀ ਸਾਡੀ ਆਊਟਪੁੱਟ ਹੈਗੀ ਹੈਗੀ ਲਗਭਗ ਸੱਤਰ ਹਜ਼ਾਰ ਦੇ ਕਰੀਬ।
ਠੀਕ ਹੈ ਬਾਈ ਜੀ।
ਸਾਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਇਹਦੇ ਵਿੱਚ ਵੀ ਕਾਮਯਾਬ ਹੋ ਜਾਣਾ ਗਾ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਕਾਮਯਾਬ ਇਹ ਦਰੱਖਤਾਂ ਦੇ ਵਿੱਚ ਹੈਗਾ, ਕਿਉਂਕਿ ਜਿਹੜਾ ਇਹਦਾ ਸਿਸਟਮ ਹੈਗਾ ਪੰਦਰਾਂ ਤੋਂ ਪੈਂਤੀ ਡਿਗਰੀ ਤੱਕ ਸਭ ਤੋਂ ਬੈਸਟ ਹੈਗਾ।
ਠੀਕ ਹੈ। ਮੰਨ ਲਓ ਟੈਂਪਰੇਚਰ ਇੱਥੇ ਆਟੋਮੈਟਿਕ ਹੀ ਘੱਟ ਰਹਿੰਦਾ।
ਹਾਂ, ਨਾ ਇਹਨੂੰ ਇਹਦੇ ਵਿੱਚ ਠੰਡ ਦੇ ਵਿੱਚ ਪ੍ਰੋਬਲਮ ਆਵੇ, ਨਾ ਹੀ ਗਰਮੀ ਦੇ ਵਿੱਚ, ਅਤੇ ਫਰੂਟ ਦਾ ਸਾਈਜ਼ ਵੀ ਵਧੀਆ ਰਹਿੰਦਾ ਹੈਗਾ।
ਜਿਵੇਂ ਇਹ ਲਾਈਨ ਵੀਰੇ ਆਪਣੀ ਚੜ੍ਹਦੇ ਵਾਲੇ ਪਾਸੇ ਆ ਗਈ ਹੈ ਨਾ, ਵੀ ਜੇ ਆਪਾਂ ਐਂਡ ਤੇ ਇਹਨੂੰ ਲਾਵਾਂਗੇ ਫਿਰ ਕੋਈ ਚੱਕਰ ਨਹੀਂ?
ਹਾਂਜੀ। ਨਹੀਂ, ਉਹ ਕੋਈ ਚੱਕਰ ਨਹੀਂ ਹੈਗਾ। ਇਹ ਇਹਦਾ ਲਾਉਣ ਦਾ ਸਿਸਟਮ ਇਹ ਆ ਨਾ, ਇਹਦੇ ਵਿੱਚ ਹਰ ਕੋਈ ਕਹਿੰਦਾ ਵੀ ਕਿਹੜੀ ਸਾਈਡ ਲਾਈਏ।
ਠੀਕ ਹੈ।
ਇਹਦਾ ਇਹਦਾ ਆਪਣੀ ਜ਼ਮੀਨ 'ਤੇ ਡਿਪੈਂਡ ਹੈਗਾ, ਜਿਹੜੀ ਸਾਈਡ ਲੰਬਾਈ ਜ਼ਿਆਦਾ ਹੈਗੀ।
ਠੀਕ ਹੈ। ਠੀਕ ਹੈ ਬਾਈ।
ਜਿਵੇਂ ਹੁਣ ਸਾਡਾ ਨਵਾਂ ਲੱਗਿਆ ਹੋਇਆ ਹੈਗਾ, ਇਹ ਤਾਂ ਨਾਰਥ ਟੂ ਸਾਊਥ ਹੈਗਾ, ਉਹ ਈਸਟ ਟੂ ਵੈਸਟ ਹੈਗਾ, ਚੜ੍ਹਦੇ ਲਹਿੰਦੇ ਦਾ ਹੈਗਾ।
ਹੂੰ ਹੂੰ।
ਉਹ ਸਾਡੀ ਇੱਧਰ ਐ ਲੰਬਾਈ ਜ਼ਿਆਦਾ ਹੈਗੀ, ਉਹ ਇਹ ਇਸ ਹਿਸਾਬ 'ਤੇ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ। ਇੱਕ ਬਾਈ ਆਪਾਂ ਇਹਦੀ ਵੀ ਨਰਸਰੀ ਦਿੰਦੇ ਹਾਂ?
ਹਾਂਜੀ, ਇਹਦੀ ਵੀ ਨਰਸਰੀ।
ਇਹਦਾ ਕੀ ਰੇਟ ਰਹਿ ਜਾਂਦਾ ਵੀਰੇ? ਕਿਸੇ ਨੇ ਕਈ ਵਾਰੀ ਵੀਡੀਓ ਦੇਖ ਕੇ ਕਨੈਕਟ।
ਇਹ ਇਹਦਾ ਚਾਲੀ ਰੁਪਏ ਅਤੇ ਹਾਂਜੀ।
ਇਹਦਾ ਚਾਲੀ ਰੁਪਏ ਪਲਾਂਟ ਚੰਦਨ ਦਾ।
ਚੰਦਨ ਦਾ ਇਹ ਆ ਵੀ ਜੇ ਤੁਸੀਂ ਛੋਟੀ ਹਾਈਟ ਦਾ ਲੈਣਾ ਗਾ, ਉਹ ਸਵਾ ਕੁ ਸੌ ਦੇ ਅਰਾਊਂਡ ਜੀ।
ਠੀਕ ਹੈ ਜੀ।
ਜੇ ਆਪਾਂ ਨੇ ਢਾਈ ਤਿੰਨ ਫੁੱਟ ਦਾ ਬੂਟਾ ਲੈਣਾ ਗਾ, ਉਹ ਢਾਈ ਸੌ ਦਾ ਜੀ।
ਤੁਸੀਂ ਕਿਹੜਾ ਰਿਕਮੈਂਡ ਕਰਦੇ ਹੋ ਬੂਟਾ?
ਤਾਂ ਵੱਡੀ ਹਾਈਟ ਵਾਲਾ ਜੀ।
ਵੀ ਮੰਨ ਲਾ ਉਹਦੇ 'ਚ ਮਰਦੇ ਘੱਟ ਨੇ ਨਾ।
ਹਾਂਜੀ, ਉਹ ਮਰਦੇ ਘੱਟ ਨੇ ਜੀ। ਸਾਡੇ ਲਈ ਬਹੁਤ ਕਿਸਾਨ ਆਏ ਨੇ, ਕਈਆਂ ਨੇ ਵੀ ਛੋਟਾ ਬੂਟਾ ਕਿਹਾ ਵੀ ਚਲੋ ਵੀ ਘੱਟ ਰੇਟ ਆਊਗਾ, ਅਤੇ ਉਹ ਗੱਲ ਉੱਥੇ ਆ ਗਈ, ਉਹਨਾਂ ਨੂੰ ਦੁਬਾਰਾ ਵੱਡੇ ਬੂਟੇ ਲੈਣੇ ਪਏ ਜੀ, ਕਿਉਂਕਿ ਉਹ ਆਪਾਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਇਹਦੇ ਵਿੱਚ ਮਰਨ ਦੇ ਚਾਂਸ ਜ਼ਿਆਦਾ ਹੁੰਦੇ ਨੇ ਛੋਟੇ ਬੂਟੇ 'ਚ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ।
ਤੇ ਜਿਵੇਂ ਆਪਾਂ ਵੀਰੇ ਇੱਕ ਬੰਦਾ ਕਹਿੰਦਾ ਵੀ ਮੰਨ ਲਓ ਯਾਰ ਪਨੀਰੀ ਵੇਚਣ ਦੇ ਮਾਰੇ ਹਨਾ, ਜਾਂ ਨਰਸਰੀ ਵੇਚਣ ਮਾਰੇ ਕਹੀ ਜਾਂਦੇ ਨੇ, ਤੁਸੀਂ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਆਹ ਬਾਗ ਤਾਂ ਆਪਣਾ ਇੱਕ ਕਿੱਲਾ ਲੱਗਿਆ ਵੀ ਆ, ਇਹ ਤੋਂ ਬਿਨਾਂ ਜਿਹੜਾ ਦੂਜਾ ਇੱਕ ਕਿੱਲਾ ਹੋਰ ਲਾਈ ਬੈਠੇ ਹੋ ਉਹ ਕਿੰਨੇ?
ਹਾਂਜੀ ਹਾਂਜੀ। ਹਾਂਜੀ। ਨਹੀਂ, ਉਰੇ ਦੋ ਕਿੱਲੇ ਨੇਗੇ ਅਤੇ ਹਾਂ ਡੇਢ ਕਿੱਲੇ ਵਾਂਗੂ ਆਪਣਾ ਹੋਰ ਲੱਗਿਆ ਹੋਇਆ ਜੀ।
ਦੋ ਕਿੱਲੇ ਇੱਥੇ ਆ, ਉਹ ਇਹ ਤੋਂ ਬਾਅਦ ਲਾਇਆ ਗਾ।
ਹਾਂ, ਉਹਨੂੰ ਤਾਂ ਹਾਲੇ ਚਾਰ ਪੰਜ ਮਹੀਨੇ ਹੋਏ ਨੇ ਜੀ।
ਠੀਕ ਹੈ।
ਹਾਂ, ਉਹਦੇ ਵਿੱਚ ਆਪਣੇ ਲਵੇ ਡਰੈ ਡਰੈਗਨ ਦੇ ਵਿੱਚ ਜਿਵੇਂ ਸਿਆਮ ਰੈੱਡ ਵਰਾਇਟੀ ਹੈ ਜੀ, ਉੱਥੇ ਆਪਣੇ ਲਵੇ ਐਲ ਡੀ ਫਾਈਵ ਅਤੇ ਇਜ਼ਰਾਈਲੀ ਯੈਲੋ ਵੀ ਹੈ, ਜਿਹੜੀਆਂ ਨਵੀਆਂ ਵਰਾਇਟੀਆਂ ਨੇਗੀਆਂ।
ਠੀਕ ਹੈ ਜੀ। ਠੀਕ ਆ, ਨਵੇਂ ਨਵੇਂ ਕਰਦੇ ਰਹਿਣ ਕਿਸੇ ਨੇ।
ਹਾਂਜੀ ਹਾਂਜੀ, ਉਹ ਫਿਰ ਕੰਮ ਪਏ ਚੋਂ ਵਰਾਇਟੀਆਂ ਆਉਂਦੀਆਂ ਰਹਿੰਦੀਆਂ ਨੇ।
ਜੇ ਇਹਦੇ ਫਰੂਟ ਰੇਟ ਦਾ ਗੱਲ ਕਰੀਏ ਵੀਰੇ, ਕੀ ਰੇਟ ਜੇ ਵਿਕ ਜਾਂਦਾ?
ਇਹ ਸਾਲ ਸਾਡਾ ਡੇਢ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਗਿਆ ਜੀ।
ਕਿੱਥੇ ਵੇਚਦੇ ਇਹਨੂੰ? ਕਿ
ਇਹ ਆਪਣਾ ਸੁਨਾਮ, ਸੰਗਰੂਰ ਜਾਂ ਬਠਿੰਡੇ ਵੀ ਵਪਾਰੀਆਂ ਨਾਲ ਸੰਪਰਕ ਨਹੀਂ ਹੈ।
ਵਪਾਰੀਆਂ ਨਾਲ ਸੰਪਰਕ ਕਰਨਾ।
ਹਾਂਜੀ, ਦਾ ਲਾਉਣ ਦਾ ਟਾਈਮ ਹੈਗਾ ਜੀ।
ਠੀਕ।
ਅਤੇ ਪਹਿਲਾਂ ਆਪਾਂ ਡਰੈਗਨ ਦਾ ਦੱਸ ਦਿੰਦੇ ਹਾਂ। ਡਰੈਗਨ ਦਾ ਫਰਵਰੀ ਮਾਰਚ, ਹਾਂ, ਫਿਰ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੱਕ ਇਹ ਲੱਗਦਾ ਗਾ।
ਹੂੰ ਹੂੰ ਫਰਵਰੀ ਤੋਂ ਮਾਰਚ। ਠੀਕ ਹੈ, ਡਰੈਗਨ।
ਹਾਂ, ਚੰਦਨ ਹੈਗਾ ਫਰਵਰੀ, ਫਿਰ ਆਪਣਾ ਜੂਨ ਜੁਲਾਈ, ਫਿਰ ਆ ਜਾਂਦਾ ਨੌਵਾਂ ਦਸਵਾਂ ਮਹੀਨਾ ਜੀ, ਸਤੰਬਰ ਅਕਤੂਬਰ ਦੇ।
ਠੀਕ ਹੈ, ਨੌਵੇਂ ਦਸਵੇਂ ਚ। ਹੁਣ ਹੁਣ ਫਰਵਰੀ ਤੋਂ ਸਟਾਰਟ ਕਰ ਸਕਦੇ ਹਾਂ। ਤੇ ਜਿਹੜਾ ਵੀਰੇ ਇੱਕ ਪਲਾਂਟ ਆਪਾਂ ਨਾਲ ਸਰੂ ਲਾਉਣਾ, ਠੀਕ ਹੈ, ਸਰੂ ਦਾ ਫਿਰ ਉਹਦੀ ਨਰਸਰੀ ਦਾ ਤੁਸੀਂ ਕਿਵੇਂ ਨਾਲ ਦੇ ਦਿੰਦੇ ਹੋ ਜਾਂ ਉਹਦਾ?
ਹਾਂਜੀ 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 ਹਾਂਜੀ, ਉਹ ਪੰਜਾਹ ਕੁ ਰੁਪਏ ਦਾ ਬੂਟਾ ਉਹ ਤਾਂ ਜੀ।
ਠੀਕ ਹੈ, ਮੰਨ ਲਓ ਦੋ ਕੁ ਸੌ ਰੁਪਏ ਦਾ ਜੇ ਛੋਟਾ ਪਲਾਂਟ ਲਾਉਣਾ, ਦੋਨੇ ਦੋ ਕੁ ਸੌ ਰੁਪਏ ਦਾ ਪੈਂਦੇ ਹਨਾ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ।
ਅਸਲ ਦੇ ਵਿੱਚ ਵੱਡਾ ਸੈੱਟ ਆਪਾਂ ਨੂੰ ਸ ਤਿੰਨ ਸੌ ਰੁਪਏ ਦਾ ਪੈ ਜਾਂਦਾ ਹੈਗਾ ਚੰਦਨ ਦਾ ਜੀ।
ਜਿਵੇਂ ਕਿਸੇ ਨੇ ਲਾਰਜ ਕੁਆਂਟੀਟੀ ਤੇ ਲੈਣੇ, ਕਿੱਲਾ ਲਾਉਣਾ, ਉਹਨੂੰ ਤਾਂ ਫਿਰ ਹੋਰ ਵੀ ਮਿਲ ਜਾਂਦਾ ਵਾ ਨਾ।
ਹਾਂ, ਉਹ ਮੌਕੇ 'ਤੇ ਹੋ ਜਾਂਦਾ ਹੈਗਾ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਵੀਡੀਓ ਦੇਖ ਕੇ ਦੱਸੋ ਬਾਈ ਦੀ ਗੱਲਬਾਤ ਕਿਵੇਂ ਕਿਵੇਂ ਲੱਗੀ। ਬਾਈ ਮੋਟੀਵੇਸ਼ਨ ਵਾਲੀ ਇੱਕ ਨਵੀਂ ਖੇਤੀ ਦਿਖਾਈ ਆ ਬਾਈ ਨੇ, ਤੇ ਇਦਾਂ ਦੀ ਵੀਡੀਓ ਅਸੀਂ ਲੈ ਕੇ ਆਉਂਦੇ ਰਹਾਂਗੇ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ। ਧੰਨਵਾਦ ਬਾਈ ਅਮਨ ਜੀ, ਹੁਣ ਟਾਈਮ ਦਿੱਤਾ।
ਓਕੇ ਬਾਈ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।